ਪੰਚਾਇਤ ਵਿਭਾਗ ਦਾ ਕਾਰਨਾਮਾ ਸੁਣ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਕਾਗਜ਼ਾਂ ਦੇ ਵਿੱਚ ਨਕਲੀ ਪਿੰਡ ਬਣਾ ਕੇ ਲੱਖਾਂ ਦਾ ਗਬਨ ਕੀਤਾ ਗਿਆ ਤੇ ਸਰਕਾਰੀ ਖਜ਼ਾਨੇ ਨੂੰ ਤਕਰੀਬਨ 42 ਲੱਖ ਰੁਪਏ ਤੱਕ ਦਾ ਚੂਨਾ ਲਗਾਇਆ ਗਿਆ। ਤਾਂ ਦੱਸ ਦਈਏ ਕਿ ਨਵਾਂ ਕਾਰਨਾਮਾ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਵਿੱਚੋਂ ਸਾਹਮਣੇ ਆਇਆ ਹੈ, ਜਿੱਥੇ ਫਰਜ਼ੀਵਾੜੇ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਗਈਆਂ ਨੇ। ਕਾਗਜ਼ਾਂ ਦੇ ਵਿੱਚ ਇੱਕ ਨਵਾਂ ਪਿੰਡ ਬਣਾ ਦਿੱਤਾ ਗਿਆ ਤੇ ਉਸੇ ਦੇ ਫੰਡਾਂ ਨੂੰ ਲੈ ਕੇ ਲੱਖਾਂ ਦਾ ਗਬਨ ਕੀਤਾ ਗਿਆ। ਦਰਅਸਲ ਇਹ ਮਾਮਲਾ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਗੱਟੀ ਰਾਜੋਕੇ ਤੋਂ ਸਾਹਮਣੇ ਆਇਆ, ਜਿੱਥੇ 42 ਲੱਖ ਰੁਪਏ ਤੋਂ ਜ਼ਿਆਦਾ ਦੀ ਰਾਸ਼ੀ ਜਿਹੜੀ ਹੈ ਉਹ ਅਧਿਕਾਰੀ ਡਕਾਰ ਗਏ ਨੇ। ਤਾਂ ਦੱਸ ਦਈਏ ਕਿ ਜ਼ਿਲ੍ਹਾ ਪਰਿਸ਼ਦ ਮੈਂਬਰ ਦੇ ਵੱਲੋਂ ਆਰਟੀਆਈ ਐਕਟ ਦੇ ਵਿੱਚ ਜਾਣਕਾਰੀ ਇਸ ਦੀ ਮੰਗੀ ਗਈ ਤਾਂ ਵਿਭਾਗ ਨੇ ਜੋ ਜਾਣਕਾਰੀ ਦਿੱਤੀ ਉਸ ਨੂੰ ਵੇਖ ਕੇ ਤਾਂ ਸਭ ਦੇ ਹੋਸ਼ ਹੀ ਉੱਡ ਗਏ। ਤਾਂ ਪੰਚਾਇਤੀ ਰਾਜ ਵਿਭਾਗ ਨੇ ਦੱਸਿਆ ਕਿ ਨਿਊ ਗੱਟੀ ਰਾਜੋਕੇ ਨਾਮ ਦਾ ਕੋਈ ਪਿੰਡ ਹੋਂਦ ਦੇ ਵਿੱਚ ਹੀ ਨਹੀਂ ਹੈ, ਯਾਨੀ ਕਿ ਸਾਲ 2013 ਦੇ ਵਿੱਚ ਗੱਟੀ ਰਾਜੋਕੇ ਪਿੰਡ ਦੇ ਵਿੱਚੋਂ ਅਲੱਗ ਪੰਚਾਇਤ ਇੱਕ ਬਣਾਈ ਗਈ ਸੀ, ਜਿਸ ਦਾ ਨਾਮ ਨਵੀਂ ਗੱਟੀ ਰਾਜੋਕੇ ਰੱਖਿਆ ਗਿਆ ਸੀ ਤੇ ਅਧਿਕਾਰੀਆਂ ਨੇ ਇਸੇ ਨਾਂ ਦਾ ਫਾਇਦਾ ਚੁੱਕਦਿਆਂ ਹੋਇਆਂ ਨਵੀਂ ਗੱਟੀ ਰਾਜੋਕੇ ਦੇ ਨਾਮ ਨਾਲ ਹੀ ਨਿਊ ਗੱਟੀ ਰਾਜੋਕੇ ਦੇ ਨਾਲ ਇੱਕ ਪੋਰਟਲ ਬਣਾ ਕੇ ਮਨਰੇਗਾ ਦੇ ਸਰਕਾਰੀ ਪੋਰਟਲ ਤੇ ਅਪਲੋਡ ਕਰ ਦਿੱਤਾ ਤੇ ਉਸੇ ਦੇ ਨਾਂ ਤੇ ਲੱਖਾਂ ਰੁਪਏ ਦੇ ਫੰਡ ਮੰਗੇ ਗਏ ਤੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਗਾਇਆ ਗਿਆ। ਤਾਂ ਦੱਸ ਦਈਏ ਕਿ ਇਸ ਮਾਮਲੇ ਦੀ ਪੜਤਾਲ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਨਿਊ ਗੱਟੀ ਰਾਜੋਕੇ ਨਾਮ ਦਾ ਕੋਈ ਪਿੰਡ ਹੋਂਦ ਦੇ ਵਿੱਚ ਹੀ ਨਹੀਂ ਹੈ। ਨਵੀਂ ਗੱਟੀ ਰਾਜੋਕੇ ਨੂੰ ਹੀ ਬੋਲਣ ਦੇ ਵਿੱਚ ਨਿਊ ਗੱਟੀ ਰਾਜੋਕੇ ਕਿਹਾ ਜਾਂਦਾ ਹੈ ਤੇ ਲੱਖਾਂ ਦੀ ਗ੍ਰਾਂਟ ਹੁਣ ਇੱਥੇ ਹੜਪ ਲਈ ਗਈ ਹੈ। ਇਸ ਬਾਬਤ ਜਦ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਾਂਚ ਜਾਰੀ ਹੈ, ਜੋ ਦੋਸ਼ੀ ਹੋਵੇਗਾ ਉਸ ਤੇ ਕਾਰਵਾਈ ਹੋਵੇਗੀ। ਪਰ ਐਡਾ ਵੱਡਾ ਕਾਰਨਾਮਾ, ਕਾਗਜ਼ਾਂ ਦੇ ਵਿੱਚ ਇੱਕ ਨਕਲੀ ਪਿੰਡ ਜੋ ਹੋਂਦ ਦੇ ਵਿੱਚ ਹੀ ਨਹੀਂ ਹੈ ਉਸ ਨੂੰ ਬਣਾ ਦਿੱਤਾ ਗਿਆ ਤੇ ਉਸ ਦੇ ਨਾਂ ਤੇ ਲੱਖਾਂ ਦੇ ਫੰਡ ਡਕਾਰ ਲਏ ਗਏ।
ਦੇਖੋ ਜੀ, ਮੈਂ ਮੌਜੂਦਾ ਬਲਾਕ ਸੰਮਤੀ ਮੈਂਬਰ ਸੀ ਜੀ। ਜਦੋਂ ਮੈਨੂੰ ਇਹਦੇ ਬਾਰੇ ਮੇਰੀ ਨੌਲੇਜ 'ਚ ਇਹ ਆਇਆ ਵੀ ਬਲਾਕ ਫਿਰੋਜ਼ਪੁਰ ਦੇ ਵਿੱਚ ਇੱਕ ਫੇਕ ਪਿੰਡ ਬਣਾਇਆ ਗਿਆ, ਜਿਹਦੇ ਵਿੱਚੋਂ ਜਿਹੜਾ ਪਿੰਡ ਹੈਗਾ ਹੈ, ਨਿਊ ਗੱਟੀ ਰਾਜੋਕੇ ਬਣਾਇਆ ਗਿਆ, ਜੋ ਕਿ ਨਿਊ ਗੱਟੀ ਰਾਜੋਕੇ ਇਸ ਤਰ੍ਹਾਂ ਹੈ ਵੀ ਜਿਹੜਾ ਵੀਅਰ ਗੱਟੀ ਰਾਜੋਕੇ ਪਿੰਡ ਸੀ ਜੀ, ਉਹ 2013-14 ਦੇ ਵਿੱਚ ਇੱਕ ਪੰਚਾਇਤ ਅਲੱਗ ਕਰਤੀ ਜੀ। ਉਹਦੇ ਵਿੱਚ 265 ਵੋਟਾਂ ਅਲੱਗ ਕਰਕੇ ਇੱਕ ਨਵਾਂ ਪਿੰਡ ਬਣਾਤਾ ਸੀ ਨਵੀਂ ਗੱਟੀ ਰਾਜੋਕੇ। ਉਹਦਾ ਨੋਟੀਫਿਕੇਸ਼ਨ ਪੰਜਾਬ ਸਰਕਾਰ ਵੱਲੋਂ ਆਇਆ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਇਹ ਪ੍ਰਸ਼ਾਸਨ ਨੇ ਕੀ ਕੀਤਾ ਹੈ, ਇੱਕ ਨੋਟੀਫਿਕੇਸ਼ਨ ਤੇ ਇੱਕ ਨਵੀਂ ਗੱਟੀ ਪਿੰਡ ਬਣਾ ਦਿੱਤਾ, ਇੱਕ ਨਿਊ ਗੱਟੀ ਪਿੰਡ ਬਣਾਤਾ ਹੈ। ਪੋਰਟਲਾਂ ਦੋ ਬਣਾਤੀਆਂ ਜੀ ਮਨਰੇਗਾ ਦੇ ਵਿੱਚ। ਉਹਦੇ ਵਿੱਚ 2018, 19, 20, 21 ਔਰ 24 ਤੱਕਨ ਜੋ ਕਿ 43 ਲੱਖ ਰੁਪਏ ਦੇ ਗਬਨ ਕੀਤਾ ਗਿਆ।
43 ਲੱਖ ਰੁਪਈਆ ਗਬਨ ਕੀਤਾ ਗਿਆ ਜੀ। ਇਸ ਸੰਬੰਧੀ ਮੈਂ ਆਰਟੀਆਈ ਮੰਗੀ ਪਹਿਲੇ। ਆਰਟੀਆਈ ਮੈਨੂੰ ਪਹਿਲਾਂ ਤਾਂ ਨਾ ਨੁੱਕਰ ਕਰਦਾ ਰਿਹਾ ਪ੍ਰਸ਼ਾਸਨ ਵੀ, ਮਤਲਬ ਕਿ ਇੱਕ ਮੈਂ ਮੌਜੂਦਾ ਬਲਾਕ ਸੰਮਤੀ ਮੈਂਬਰ ਸੀ। ਜਦੋਂ ਮੈਨੂੰ ਆਰਟੀਆਈ ਰਿਪੋਰਟ ਨਹੀਂ ਮਿਲਦੀ ਸੀ ਤੇ ਮੈਂ ਆਰਟੀਆਈ ਦੀ ਮਤਲਬ ਕਿ ਜਿਵੇਂ ਜਿਵੇਂ ਅਪੀਲਾਂ ਪਾਈਆਂ, ਮੈਨੂੰ ਆਰਟੀਆਈ ਦੀ ਰਿਪੋਰਟ ਮਿਲੀ। ਆਰਟੀਆਈ ਦੀ ਰਿਪੋਰਟ ਦੇ ਵਿੱਚ ਇਹ ਸਪਸ਼ਟ ਹੋਇਆ ਕਿ ਨਵੀਂ ਗੱਟੀ ਰਾਜੋਕੇ ਹੋਂਦ ਵਿੱਚ ਪਿੰਡ ਔਰ ਜਿਹੜੀ ਨਿਊ ਗੱਟੀ ਰਾਜੋਕੇ ਉਹ ਕੋਈ ਵੀ ਹੋਂਦ ਵਿੱਚ ਨਹੀਂ ਹੈ। ਜੋ ਸਰਕਾਰ ਦੇ ਨੋਟੀਫਿਕੇਸ਼ਨ ਦੇ ਆਧਾਰ ਤੇ ਇੱਕ ਪਿੰਡ ਹੈ, ਜਿਹੜਾ ਕਿ ਇਹਨਾਂ ਨੇ ਨੋਟੀਫਿਕੇਸ਼ਨ ਤੇ ਦੋ ਪਿੰਡ ਬਣਾ ਦਿੱਤੇ ਗਏ ਨੇ, ਜਿਹਦੇ ਵਿੱਚ ਲਗਭਗ 43 ਲੱਖ ਰੁਪਏ ਦਾ ਗਬਨ ਕੀਤਾ ਗਿਆ ਹੈ।
ਕਿਹੜੇ ਕਿਹੜੇ ਕੰਮ 43 ਲੱਖ ਰੁਪਏ ਚ ਹੋਏ ਹੈ?
ਇਹਦੇ ਵਿੱਚ ਵੇਖੋ ਜੀ, ਜਿਵੇਂ ਇਹਨਾਂ ਨੇ ਬੰਨ ਦੀ ਸਫਾਈ ਪਾਤੀ ਔਰ ਇਹਦੇ ਵਿੱਚ ਕੋਈ ਬੀਐਸਐਫ ਦੇ ਜਿਵੇਂ ਕੰਮ ਲਾ ਲਓ, ਕੈਟਲ ਸ਼ੈੱਡ ਲਾ ਲਓ ਜਾਂ ਕੋਈ ਹੋਰ ਇੰਟਰਲੋਕ ਲਾ ਲਓ ਜਾਂ ਕੋਈ ਖੜਵੰਜਾ ਲਾ ਲਓ, ਇਸ ਤਰ੍ਹਾਂ ਦੇ ਕੰਮ ਕੀਤੇ ਗਏ ਨੇ ਜੀ। ਪਾਰਕ ਵੀ ਇੱਕ ਹੈਗਾ ਜੀ, ਜੋ ਕਿ ਵੇਖੋ ਪਾਰਕ ਇਸ ਪਿੰਡ ਦੇ ਵਿੱਚ ਬਈ ਪਿੰਡ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਬਣਾਇਆ ਗਿਆ ਹੈ। ਜਦੋਂ ਕਿ ਪ੍ਰਾਇਮਰੀ ਸਕੂਲ ਨਿਊ ਗੱਟੀ ਦੇ ਵਿੱਚ ਕੋਈ ਪ੍ਰਾਇਮਰੀ ਸਕੂਲ ਹੈ ਹੀ ਨਹੀਂ, ਨਿਊ ਗੱਟੀ ਪਿੰਡ ਹੀ ਹੈ ਨਹੀਂ ਤੇ ਸਕੂਲ ਕਿਵੇਂ ਆ ਗਿਆ? ਔਰ ਦੂਜੀ ਗੱਲ ਇੱਕ ਹੋਰ ਹੈ ਇਸ ਤੋਂ ਵੱਡੀ, ਇਹਦੇ ਵਿੱਚ 141 ਜੌਬ ਕਾਰਡ ਬਣਾਏ ਹੋਏ ਨੇ, ਜੋ ਕਿ ਫੇਕ ਪਿੰਡ ਹੈ, ਤੇ ਜੋ ਅਸਲੀ ਪਿੰਡ ਹੈ ਨਵੀਂ ਗੱਟੀ ਰਾਜੋਕੇ, ਉਹਦੇ ਵਿੱਚ 80 ਜੌਬ ਕਾਰਡ ਬਣਾਏ ਗਏ ਨੇ। ਜੋ ਕਿ ਇਹ ਜਿਹੜਾ ਇੱਕ ਮਤਲਬ ਕਿ ਮਨਰੇਗਾ ਦੇ ਵਿੱਚ 60-40 ਦੀ ਰੇਸ਼ੋ ਹੁੰਦੀ ਹੈ। 60-40 ਦੀ ਰੇਸ਼ੋ ਦੇ ਵਿੱਚ ਕੀ ਹੁੰਦਾ ਹੈ ਵੀ ਜਿਵੇਂ ਮੰਨ ਲਓ 60-40 ਦੇ ਵਿੱਚ 60% ਆਪਾਂ ਨੂੰ ਲੇਬਰ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ ਤੇ 40% ਮਟੀਰੀਅਲ ਦਿੱਤਾ ਜਾਂਦਾ ਹੈ। ਉਹਦੇ ਆਧਾਰ ਤੇ ਇਹਨਾਂ ਨੇ ਜੌਬ ਕਾਰਡ ਵੀ ਬਣਾਏ ਨੇ ਜੀ। ਜਿਸ ਸੰਬੰਧੀ ਮੈਂ ਇੱਕ ਡੀਸੀ ਸਾਹਿਬ ਰਕੇਸ਼ ਧੀਮਾਨ ਜੀ ਨੂੰ ਐਪਲੀਕੇਸ਼ਨ ਦਿੱਤੀ ਸੀ। 1.5 ਸਾਲ ਤੋਂ ਉੱਪਰ ਹੋ ਚੱਲਿਆ, ਇਨਕੁਆਇਰੀ ਚੱਲ ਰਹੀ ਹੈ ਅੱਜ ਵੀ, ਪਰ ਉਹਨਾਂ ਦੀ ਬਦਲੀ ਹੋਣ ਕਰਕੇ ਹੁਣ ਨਵੇਂ ਡੀਸੀ ਸਾਹਿਬ ਆਏ ਨੇ ਔਰ ਡੀਡੀਪੀਓ ਸਾਹਿਬ ਇਹਦੀ ਇਨਕੁਆਇਰੀ ਕਰ ਰਹੇ ਨੇ। ਡੀਡੀਪੀਓ ਸਾਹਿਬ ਨੂੰ ਮੈਂ ਇੱਕ ਦੋ ਵਾਰੀ ਮਿਲਿਆ ਵੀ ਹਾਂ, ਹੁਣ ਅਜੇ ਪਰਸੋਂ ਮਿਲ ਕੇ ਹਟਿਆ। ਉਹਨਾਂ ਨੇ ਮੈਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਹੈ ਵੀ ਇੱਕ ਹਫ਼ਤੇ ਦੇ ਵਿੱਚ ਅਸੀਂ ਸਾਰੀ ਜੋ ਵੀ ਕਾਨੂੰਨੀ ਕਾਰਵਾਈ ਕਰ ਦਿਆਂਗੇ।
ਇਹ ਫਰਜ਼ੀ ਪਿੰਡ ਹੋਂਦ ਵਿੱਚ ਕਿਵੇਂ ਆਇਆ, ਕਿਵੇਂ ਪਤਾ ਲੱਗਾ ਇਹ ਫਰਜ਼ੀ ਪਿੰਡ ਹੈਗਾ? ਔਰ ਇੱਥੇ ਜਿਹੜਾ ਫੰਡ ਵੀ ਦੂਜੇ ਪਿੰਡ 'ਚ ਜਿਹੜੀ ਨਵੀਂ ਗੱਟੀ ਉੱਥੇ ਕਿੰਨੇ ਫੰਡ ਲੱਗੇ ਤੇ ਇਸ ਨਵੀਂ ਦੇ ਕਿੰਨੇ ਫੰਡ ਲੱਗੇ?
ਨਵੀਂ ਗੱਟੀ ਦੇ ਵਿੱਚ ਫੰਡ ਲੱਗਿਆ ਜੀ 47 ਲੱਖ ਰੁਪਈਆ, ਜੋ ਕਿ ਇਹ ਸਾਰਾ ਆਨਲਾਈਨ ਰਿਕਾਰਡ ਹੈ ਜੀ। ਇਹਦੇ ਵਿੱਚ ਮਨਰੇਗਾ ਪੋਰਟਲ ਦੇ ਵਿੱਚ ਇੱਕ ਇੱਕ ਚੀਜ਼ ਸਾਰੀ ਸ਼ੋਅ ਕੀਤੀ ਹੋਈ ਹੈ, ਇੱਥੇ ਕਿੰਨਾ ਕਿੰਨਾ ਪੇਮੈਂਟ ਕਿਵੇਂ ਕਿਵੇਂ ਕੀਤੀ ਗਈ ਹੈ, ਉਹ ਸਾਰਾ ਕੁਝ ਹੈ ਜੀ। ਇਹ ਕੀ ਹੁੰਦਾ ਜੀ, ਜਦੋਂ ਬਲਾਕ ਲੈਵਲ ਤੋਂ ਇੱਥੋਂ ਪ੍ਰੋਜੈਕਟ ਬਣਦੇ ਨੇ, ਪ੍ਰੋਜੈਕਟ ਜਾਂਦੇ ਨੇ ਡਿਸਟ੍ਰਿਕਟ ਜ਼ਿਲ੍ਹਾ ਪ੍ਰੀਸ਼ਦ, ਜ਼ਿਲ੍ਹਾ ਪ੍ਰੀਸ਼ਦ ਤੋਂ ਉੱਥੋਂ ਸੈਂਕਸ਼ਨ ਹੋ ਕੇ ਆਉਂਦੇ ਨੇ ਜੀ। ਇਹਦੇ ਵਿੱਚ ਜਿਹੜਾ ਇਹ ਪਿੰਡ ਬਣਾਇਆ ਗਿਆ, ਇਸ ਤੇ ਮੈਨੂੰ ਇਸ ਤੇ ਇਹ ਜਾਪਦਾ, ਖਦਸ਼ਾ ਜਾਪਦਾ, ਇਸ ਦੇ ਵਿੱਚ ਵੱਡੇ ਵੱਡੇ ਅਫਸਰਾਂ ਦਾ ਵੀ ਇਨਵੋਲਵਮੈਂਟ ਹੈਗੀ।
ਇਹ ਜਦੋਂ ਪਿੰਡ ਇੱਕ ਬਣਾਉਣਾ ਹੁੰਦਾ, ਤੁਸੀਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੋ, ਇੱਕ ਨਵਾਂ ਪਿੰਡ ਉਹਦੇ ਚ ਐਡ ਕਰਨਾ ਹੁੰਦਾ, ਉਹ ਕਿਹੜੇ ਪੱਧਰ ਤੋਂ ਸ਼ੁਰੂ ਹੁੰਦੀ ਹੈ ਕਾਰਵਾਈ ਔਰ ਕੌਣ ਉਹਨੂੰ ਮਨਜ਼ੂਰੀ ਦਿੰਦਾ ਤੇ ਉਹਦੇ ਵਿੱਚ ਆਉਂਦਾ?
ਉਹਦੇ ਵਿੱਚ ਵੇਖੋ ਜੀ, ਪਹਿਲਾਂ ਜਦੋਂ ਆਪਾਂ ਪਿੰਡ ਕੀ ਹੁੰਦਾ ਹੈ ਵੀ ਜਦੋਂ ਆਪਾਂ panchayat ਅਲੱਗ ਕਰਦੇ ਹਾਂ, panchayat ਅਲੱਗ ਦੇ ਨਾਲ ਵੀ ਇੱਕ ਸਰਕਾਰ ਵੱਲੋਂ ਨੋਟੀਫਿਕੇਸ਼ਨ ਆਉਂਦਾ ਜੀ। ਨੋਟੀਫਿਕੇਸ਼ਨ ਬਲਾਕ ਫਿਰੋਜ਼ਪੁਰ, ਜਿਵੇਂ ਮੰਨ ਲਓ ਬਲਾਕ ਜਿਹੜਾ ਪੈਂਦਾ ਆਪਾਂ ਨੂੰ ਪਿੰਡ ਨੂੰ, ਉਹ ਬਲਾਕ ਦੇ ਵਿੱਚ ਨੋਟੀਫਿਕੇਸ਼ਨ ਆਉਂਦਾ। ਨੋਟੀਫਿਕੇਸ਼ਨ ਦੇ ਆਧਾਰ 'ਤੇ ਉਹ ਪਿੰਡ ਦੀ ਜਿਹੜੀ ਵੋਟ ਲਿਸਟ ਸਾਰੀ ਨਵੀਂ ਬਣਦੀ ਹੈ, ਵੋਟ ਲਿਸਟ ਬਣੇਗੀ। ਉਸ ਤੋਂ ਬਾਅਦ ਇੱਕ ਬਲਾਕ ਵੱਲੋਂ ਲੈਟਰ ਬਣਦੀ ਹੈ, ਜਿਵੇਂ ਕਿ ਮੰਨ ਲਓ ਇੱਕ ਲੈਟਰ ਬਣਾ ਕੇ ਉਹ ਡਿਸਟ੍ਰਿਕਟ ਲੈਵਲ 'ਤੇ ਜਾਂਦੀ ਹੈ, ਜਿਵੇਂ ADC development ਜੀ, ਉੱਥੇ ਜਾਏਗੀ। ਉਹਨਾਂ ਨੇ ਹੈੱਡਕੁਆਟਰ ਭੇਜ ਕੇ ਇਹ ਜਿਹੜੀ ਹੈ ਪੋਰਟਲ ਬਣਾ ਦਿੱਤੀ ਜਾਂਦੀ ਹੈ ਜੀ ਮਨਰੇਗਾ ਦੀ। ਜਦੋਂ ਮਨਰੇਗਾ ਦੀ ਪੋਰਟਲ ਬਣ ਜਾਂਦੀ ਹੈ, ਉਹ ਨੋਟੀਫਿਕੇਸ਼ਨ ਦੇ ਆਧਾਰ 'ਤੇ ਹੀ ਬਣਦੀ ਜੀ, ਐਵੇਂ ਨਹੀਂ ਬਣ ਸਕਦੀ ਜੀ। ਪਰ ਇਹ ਪਤਾ ਨਹੀਂ ਪ੍ਰਸ਼ਾਸਨ ਨੇ ਕਿਵੇਂ ਬਣਾਈ ਹੈ, ਇਹਦੇ ਬਾਰੇ ਤਾਂ ਇਹ ਉਹ ਦੱਸ ਸਕਦੇ ਨੇ ਵੀ ਅਸੀਂ ਕਿਸ ਤਰ੍ਹਾਂ ਬਣਾ ਦਿੱਤੀ ਹੈ ਜੀ, ਜਿਹਦੇ ਵਿੱਚ ਇੰਨਾ ਗਬਨ ਹੋਇਆ ਜੀ।
ਹੋਰ ਵੀ ਕੋਈ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਆਫੀਸਰ ਇਨਵੋਲਵ ਨੇ? ਕਿਹਨੂੰ ਕਿਹਨੂੰ ਤੁਸੀਂ ਸ਼ਿਕਾਇਤ ਕੀਤੀ ਹੈ ਤੇ ਕੀ ਕੀ ਉੱਥੋਂ ਰਿਸਪੌਂਸ ਆਇਆ?
ਵੇਖੋ ਜੀ, ਇੱਕ ਮੈਂ ਕੀਤੀ ਹੈ ਚੰਡੀਗੜ੍ਹ ਵਿਜੀਲੈਂਸ ਬਿਊਰੋ ਨੂੰ ਜੀ, ਚੀਫ ਨੂੰ ਕੀਤੀ ਹੈ, ਔਰ ਇੱਕ ਡਾਇਰੈਕਟਰ ਸਾਹਿਬ ਨੂੰ ਕੀਤੀ ਹੈ ਜੀ, ਡਾਇਰੈਕਟਰ ਸਾਹਿਬ ਨੂੰ, ਤੇ ਇੱਕ DC ਸਾਹਿਬ ਫਿਰੋਜ਼ਪੁਰ ਲੋਕਲ ਕੀਤੀ ਹੈ ਜੀ, ਔਰ ਇੱਕ ਕੀਤੀ ਸੀਗੀ ਮੈਂ ਡਿਪਟੀ ਡਾਇਰੈਕਟਰ ਫਿਰੋਜ਼ਪੁਰ ਨੂੰ ਜੀ।
ਮੈਡਮ, DC ma'am ਨੇ ਸਾਨੂੰ ਜਿਹੜਾ ਇਹਦੇ ਬਾਰੇ ਅੱਜ ਸਵੇਰੇ ਜਾਣਕਾਰੀ ਦਿੱਤੀ ਕਿ ਇਹਦੀ ਇਨਕੁਆਇਰੀ ਕਰੋ। ਉਹ ਰਿਕਾਰਡ ਮੰਗਾ ਕੇ ਜਿਹੜਾ ਹੁਣ ਅਸੀਂ ਇਨਕੁਆਇਰੀ ਕਰ ਰਹੇ ਹਾਂ। ਤੱਤਾਂ ਦੇ ਆਧਾਰ 'ਤੇ ਜੋ ਇਨਕੁਆਇਰੀ ਕਰਕੇ ਜੇ ਕੋਈ ਦੋਸ਼ੀ ਪਾਇਆ ਗਿਆ ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ ਤੇ ਸਾਰੇ ਹੀ ਇਨਕੁਆਇਰੀ ਕਰਕੇ ਜਿਹੜੀ ਹੈ ਸਮੂਥਲੀ ਜਿਹੜੀ ਰਿਪੋਰਟ ਹੈ ਡਿਪਟੀ ਕਮਿਸ਼ਨਰ ਨੂੰ ਪੇਸ਼ ਕੀਤੀ ਜਾਊਗੀ।